ਦੋਸਤੋ, ਅੱਜ ਦੇ ਯੁੱਗ ਦੀ ਕੰਪੀਟੀਸ਼ਨ ਦਾ ਯੁੱਗ ਹੈ ਤੇ ਭੱਜ ਦੌੜ ਦੀ ਹਰ ਇੱਕ ਇਨਸਾਨ ਦੀ ਬਿਜ਼ੀ ਲਾਈਫ ਹੈ। ਬਿਲਕੁਲ ਬੰਦਾ ਹਰ ਇੱਕ ਇਨਸਾਨ ਨੂੰ ਪੁੱਛੋ ਨਾ ਕਿ ਆ ਜਾ ਯਾਰ 2 ਮਿੰਟ ਬਹਿ ਜਾ, ਤੇ ਉਹ ਕਹਿੰਦਾ ਯਾਰ ਕਿੱਥੇ, ਜ਼ਹਿਰ ਖਾਣ ਦਾ ਵੀ ਟਾਈਮ ਨਹੀਂ। ਪਰ ਜਦੋਂ ਆਪਾਂ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ ਨਾ ਦਰਸ਼ਨ ਦੀਦਾਰੇ ਕਰਨ, ਅੰਮ੍ਰਿਤਸਰ ਸਿਫਤੀ ਦਾ ਘਰ, ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਸਾਈ ਹੋਈ ਇਹ ਨਗਰੀ, ਉਹਨਾਂ ਨੇ ਆ ਸਰੋਵਰ ਦਰਬਾਰ ਸਾਹਿਬ ਦਾ ਜਿਹੜਾ ਪਟਾਉਣਾ ਸ਼ੁਰੂ ਕੀਤਾ, ਸਰੋਵਰ ਦੀ ਕਾਰ ਸੇਵਾ ਸ਼ੁਰੂ ਕਰਵਾਉਣੀ ਸ਼ੁਰੂ ਕੀਤੀ। ਉਹਨਾਂ ਤੋਂ ਅੱਗੇ ਕਾਰ ਸੇਵਾ ਦੇ ਆਪਣਾ ਸੇਵਾ ਨੂੰ ਨੇਪਰੇ ਚੜ੍ਹਾਇਆ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਤੇ ਮੀਰ ਮੰਨੂ ਤੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਹਰਮੰਦਰ ਸਾਹਿਬ ਦੀ ਨੀਂਹ ਰਖਵਾ ਕੇ ਇਹ ਸਾਰੇ ਕਾਰਜ ਨੂੰ ਨੇਪਰੇ ਚਾੜ੍ਹਿਆ। ਤੇ ਇੱਥੇ ਹੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਚਰਨ ਪਏ, ਇੱਥੇ ਬਾਬਾ ਦੀਪ ਸਿੰਘ ਵਰਗੇ ਜੀ, ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਸੁਪੁੱਤਰ ਬਾਬਾ ਅਟੱਲ ਰਾਏ, ਅਖੇ ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਇੱਥੇ ਹੀ ਬੀਬੀ ਕੌਲਾਂ ਜੀ, ਜਿਨ੍ਹਾਂ ਦਾ ਪ੍ਰੇਮ ਸੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਜੀ ਨਾਲ, ਤੇ ਉਹਨਾਂ ਨੂੰ ਕਹਿੰਦੀ ਸੀ ਕਿ ਮਹਾਰਾਜ, ਮੇਰਾ ਪਤੀ ਤੁਹਾਡੇ ਵਰਗਾ ਹੋਵੇ। ਉਹ ਇਤਿਹਾਸਕ ਧਰਤੀ ਜਿੱਥੇ ਮੱਸੇ ਰੰਗੜ ਵਰਗਿਆਂ ਨੇ ਕਿੰਨਾ ਦੋਸਤੋ ਇੱਕ ਨੰਗਾ ਨਾਚ ਕੀਤਾ ਤੇ ਉਹਨੂੰ ਸੋਧਿਆ ਕਿਹਨੇ? ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਵਰਗਿਆਂ ਨੇ, ਜਿਹੜੇ ਅਰਦਾਸ ਦੇ ਵਿੱਚ ਬੱਚਿਆਂ ਨੂੰ ਦੱਸਿਆ ਕਰੋ ਕਿ ਝੰਡੇ ਬੁੰਗੇ ਜੁਗੋ ਜੁਗ ਅਟੱਲ, ਭਾਵੇਂ ਬੁੰਗੇ ਆ ਚਿੱਟੀ ਸਿਉਂਖ ਨੇ ਖਤਮ ਕਰਤੇ। ਕਿਸੇ ਨੂੰ ਨਹੀਂ ਪਤਾ ਕਿ ਆਪਣੀਆਂ ਦਰਸ਼ਨੀ ਡਿਉਢੀਆਂ ਕਿੱਥੇ ਹੈ, ਕਿਸੇ ਨੂੰ ਨਹੀਂ ਪਤਾ ਕਿ ਆਪਣੇ ਬੁੰਗੇ ਕਿੰਨੇ ਸੀ। ਪਰ ਜੇਕਰ ਆਪਾਂ ਯਾਰ ਦਰਸ਼ਨ ਦੀਦਾਰੇ ਕਰਨ ਜਾਈਏ, ਜਿੱਥੋਂ ਆਪਾਂ ਨੂੰ ਸ਼ਕਤੀ ਮਿਲਦੀ ਹੈ, ਜਿੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ 15 ਭਗਤ, 11 ਭੱਟ, 6 ਗੁਰੂ, 4 ਗੁਰਸਿੱਖਾਂ ਦੀ ਗੁਰਬਾਣੀ ਦੇ ਵਿੱਚੋਂ ਸਰਵਣ ਕਰਕੇ ਸ਼ਾਂਤੀ ਮਿਲਦੀ ਹੈ, ਉੱਥੇ ਜਾ ਕੇ ਜਿਹੜੀ ਤੁਸੀਂ ਆਹ ਵੀਡੀਓ ਦੇਖ ਰਹੇ ਹੋ, ਇਹ ਬੀਬੀਆਂ ਜੰਗਲੇ ਦੇ ਉੱਤੋਂ ਦੀ ਟੱਪ ਰਹੀਆਂ। ਜਿਹੜਾ ਪੁਲ ਬਣਿਆ ਨਾ ਹਰਮੰਦਰ ਸਾਹਿਬ, ਉਹਦੇ ਉੱਪਰੋਂ ਦੀ ਟੱਪ ਰਹੀਆਂ, ਕੁਝ ਕੁ ਥੱਲੇ ਦੀ ਲੰਘਣ ਦੀ ਕੋਸ਼ਿਸ਼ ਕਰ ਰਹੀਆਂ। ਯਾਰ, ਜੇਕਰ ਉੱਥੇ ਜਾ ਕੇ ਵੀ ਬੰਦਾ 10 ਮਿੰਟ ਸ਼ਾਂਤੀ ਨਾਲ ਨਹੀਂ ਬਹਿ ਸਕਦਾ, ਕਰਮਾਂ ਵਾਲਾ ਬੰਦਾ ਹੁੰਦਾ ਜਿਹੜਾ ਜਾ ਕੇ 2:30 ਵਜੇ ਲੋਕ ਲਾਈਨ ਵਿੱਚ ਲੱਗਦੇ ਐ, ਦਰਸ਼ਨੀ ਡਿਉਢੀ ਅੱਗੇ ਜਾ ਕੇ ਬਹਿ ਜਾਂਦੇ ਐ, ਤੇ ਕੋਈ ਕਹਿੰਦਾ ਯਾਰ ਸਾਡਾ ਮੋਢਾ ਲੱਗ ਜੇ ਪਾਲਕੀ ਸਾਹਿਬ ਨੂੰ।
ਤੇ ਜਿਹੜੀਆਂ ਸੰਗਤਾਂ 1.5 ਘੰਟੇ 'ਚ ਪੁਲ ਨੂੰ ਪਾਰ ਕਰਕੇ ਹਰਮੰਦਰ ਸਾਹਿਬ ਜੀ ਦੇ ਅੰਦਰ ਸੱਚਖੰਡ ਸਾਹਿਬ ਦੇ ਵਿੱਚ ਤੱਕ ਪਹੁੰਚਦੀਆਂ ਹਨ, ਅਗਲਾ ਕਹਿੰਦਾ ਯਾਰ ਆਪਾਂ 10 ਮਿੰਟ ਬਾਣੀ ਪੜ੍ਹ ਲਾਂਗੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਲਾਂਗੇ, ਕੋਈ ਵੀਡੀਓ ਬਣਾ ਲਾਂਗੇ। ਇਹਨਾਂ ਸੰਗੀਨ ਪਲਾਂ ਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਨਾਲ ਇਸ ਇਤਿਹਾਸਕ ਸਥਾਨ ਨੂੰ ਆਪਣੇ ਕੈਮਰੇ 'ਚ ਕੈਪਚਰ ਕਰ ਲਾਂਗੇ, ਕੈਦ ਕਰ ਲਾਂਗੇ। ਪਰ ਜਿਹੜੀ ਆ ਜਾਤ ਉੱਤੋਂ ਦੀ ਜੰਗਲੇ ਦੇ ਤੇ ਜੰਗਲੇ ਦੇ ਹੇਠ ਦੀ ਲੰਘ ਰਹੀ ਹੈ, ਇਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਜਰੂਰ ਕਮੈਂਟ ਕਰਕੇ ਦੱਸਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।